ਇਹ ਇੱਕ ਕੁੰਡਾ ਇਹਨੂੰ ਕਰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਤੇ ਬਿਹਤਰੀਨ ਤੇ ਖਾਸ ਵੀਡੀਓ ਦੇ ਵਿੱਚ।
ਇੱਥੇ ਬੰਦ ਦੇ।
ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਪਿੰਡ ਤੇ ਬਾਘੇ ਪੁਰਾਣੇ ਸ਼ਹਿਰ ਦੀ ਬੁੱਕਲ ਦਾ ਨਿੱਘ ਮਾਣਦੇ ਪਿੰਡ ਰੋਡੇ ਦੇ ਵਿੱਚ ਆ ਤੇ ਸੰਤਾਂ ਦੇ ਕੋਠਿਆਂ ਦੇ ਵਿੱਚ ਆ, ਸੁਖਮੰਦਰ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ। ਅੱਜ ਫੇਰ ਤੁਹਾਨੂੰ ਛੇ ਸੱਤ ਨਗ ਵਿਖਾਵਾਂਗੇ ਮਿੱਤਰੋ। ਇੱਕ ਨੀਲੀ ਰਾਵੀ ਦਾ ਨਗੀਨਾ ਵੀ ਆਇਆ ਹੋਇਆ ਬਾਈ ਦੇ ਕੋਲ, ਹੈ ਕੱਚਾ ਜ਼ਰੂਰ ਆ ਪਰ ਝੋਟੀ ਟਿਕਾਣੇ ਦੀ ਆ, ਕੱਦ ਕਾਠੀ ਵੱਲੋਂ, ਬਾਡੀ ਬਣਤਰ ਵੱਲੋਂ। ਇਹਦੇ ਤੋਂ ਹੀ ਆਪਾਂ ਸ਼ੁਰੂਆਤ ਕਰਦੇ ਆ, ਫਤਿਹ ਦੀ ਸਾਂਝ ਪਾਉਣੇ ਆ ਬਾਈ ਸੁਖਮੰਦਰ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ। ਠੀਕ ਠਾਕ ਹੈ, ਵਧੀਆ।
ਫੌਜੀ ਸਾਹਿਬ ਫਿਰ ਸਿਹਤਾਂ ਕਿਵੇਂ ਆ?
ਠੀਕ ਹੈ, ਵਧੀਆ ਜੀ।
ਫੌਜੀ ਯਾਰ ਫਿਰ ਹੁਣ ਮੈਨੂੰ ਐਂ ਦੱਸ ਯਾਰ, ਗਾਂਹ ਭਰਤੀ ਭੁਰਤੀ ਹੋਣਾ ਹੋਵੇ ਤੇਰੇ ਤੋਂ ਟ੍ਰੇਨਿੰਗ ਲੈ ਸਕਦੇ ਆਂ
ਹਾਂ, ਲੈ ਸਕਦੇ ਹਾਂ।
ਮੱਝਾਂ ਦੇ ਵਿੱਚ ਕਿ ਮੰਨ ਲਓ ਦੂਜੂ ਮੱਝਾਂ ਦੇ ਵਿੱਚ?
ਮੱਝਾਂ ਦੇ ਵਿੱਚ।
ਠੀਕ ਹੈ ਫੌਜੀ, ਫਿਰ ਅੱਜ ਮੈਂ ਵੀ ਤੈਨੂੰ ਫੌਜੀ ਨਾਲ ਹੀ ਗੱਲ ਕਰਨੀ ਹੈ ਯਾਰ, ਮੈਂ ਨਹੀਂ ਕਹਿਣਾ ਸੁਖਮੰਦਰ ਅੱਜ ਵੇਖੀ ਜਾਊ।
ਹਾਂ, ਕਰ ਲਓ। ਹਾਂ
ਫੌਜੀ ਬਾਈ ਫਿਰ ਨੀਲੀ ਰਾਵੀ ਵੀ ਲੈ ਆਂਦੀ?
ਹਾਂ, ਇਹ ਲਿਆਂਦੀ ਹੈ ਜੀ।
ਠੀਕ ਆ ਬਾਈ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ ਬਾਈ?
ਵੈਸੇ ਤਾਂ ਇਹਦਾ ਪਤਾ ਨਹੀਂ ਇਹਨੇ ਮਹੀਨੇ ਨੂੰ ਸੂਣਾ ਕਿ ਦੋਵਾਂ ਨੂੰ, ਅੰਦਾਜ਼ੇ ਮੁਤਾਲਕ ਇਹਦਾ ਰਹਿੰਦਾ ਮਹੀਨਾ, ਕੋਈ ਪੰਜ ਦਸ ਵੀਹ ਦਿਨ ਵੱਧ ਘੱਟ ਲੈ ਸਕਦੀ ਹੈ, ਲਿਸਟ ਭੁੱਲੇ ਵੇ ਆ ਬੰਦੇ।
ਹਾਂ, ਮਹੀਨਾ। ਠੀਕ ਆ ਠੀਕ ਆ। ਤੇ ਬਾਈ ਯਾਰ ਫਿਰ ਦੁੱਧ ਤੇਰੇ ਤਜਰਬਾ ਤਜਰਬੇ ਦਾ ਦੁੱਧ ਕਿੰਨਾ ਦੇ ਦੂ?
ਠੀਕ ਹੈ। ਮੈਨੂੰ ਵੇਖੋ, ਜਿਹੜੀ ਪਹਿਲਾਂ ਝੋਟੀ ਹੈ ਨਾ, ਮੈਂ ਵੀਹ ਕਿਲੋ ਕਹਿ ਦਿਆਂ, ਪੱਚੀ ਕਿਲੋ ਕਹਿ ਦਿਆਂ, ਇਹਦਾ ਆਪਾਂ ਨੂੰ ਕੋਈ ਪਤਾ ਨਹੀਂ ਇਹਨੇ ਕਿੰਨਾ ਦੇਣਾ।
ਹਾਂ ਹਾਂ
ਝੋਟੀ ਬਹੁਤ ਚੰਗੀ।
ਹਾਂ, ਅੰਗਾਂ ਉਂਗਾਂ ਦੀ ਹਨਾ ਵੱਡੀ ਵੁੱਡੀ ਚੰਗੀ ਆ।
ਹਾਂ,
ਇਹ ਫਿਰ ਬਾਈ ਕਿਵੇਂ ਕੱਚੀ ਲੈ ਲਈ ਤੂੰ?
ਮੈਂ ਸੋਹਣੀ ਲੱਗੀ।
ਸੋਹਣੀ ਲੱਗੀ, ਸੋਹਣਾ ਤੂੰ ਹੁਣ ਇੰਨਾ ਤਾਂ ਤੈਨੂੰ ਹੈ ਬਾਈ, ਤੂੰ ਵੀ ਇੰਨਾ ਘੈਂਟ ਆ ਯਾਰ ਹੈ।
ਹਾਂ ਹਾਂ,
ਤੇ ਫਿਰ ਬਾਈ ਸੁਖਮੰਦਰ ਦੰਦੋ ਕਿਵੇਂ ਆ ਇਹ?
ਨਹੀਂ ਚੱਲ ਦੰਦ ਦੇਖੇ ਨਹੀਂ, ਮੈਨੂੰ ਲੱਗਦਾ ਚੌਕੀ ਚੌਕੀ ਹੋਊ।
ਠੀਕ ਹੈ, ਕਿੰਨੇ ਦੀ ਦੇ ਦਈਏ ਬਾਈ?
ਇਹ
ਹੈ ਕਿੰਨੇ?
ਡੇਢ ਲੱਖ ਦੀ ਦੇ ਦੇ।
ਡੇਢ ਲੱਖ ਦੀ।
ਹਾਂ, ਖੁੱਲਾ ਡੁੱਲਾ,
ਮਾਨਤਾਨ ਇਹਦੇ ਵਿੱਚੋਂ ਹੈ ਬਾਈ ਸੁਖਮੰਦਰ ਫਿਰ ਡੇਢ ਲੱਖ ਚੋਂ ਮਾਨਤਾਨ ਤੋਰਨੀ ਹੈ ਕਿ ਕਿਵੇਂ ਕਰਨੀ ਹੈ?
ਖੁੱਲਾ ਡੁੱਲਾ, ਕੱਚੀ ਹੈ, ਤੋਰਨਾ ਤਾਂ ਕੀ ਇਹਦਾ।
ਹਾਂ ਠੀਕ ਹੈ, ਰਹਿਣ ਦੇ, ਠੀਕ ਹੈ ਬਾਈ। ਤੇ ਬਾਈ ਸੁਖਮੰਦਰ ਇਹ ਤਾਂ ਹੋ ਗਈ ਇੱਕ ਨੰਬਰ ਤੇ, ਤੇ ਆ ਦੋ ਨੰਬਰ ਵਾਲੀ ਝੋਟੀ ਵੀ ਫਿਰ ਹਜੇ ਇਹ ਕੀ ਗੱਲ ਬਣ ਗਈ?
ਇਹ ਯਾਰ ਬਾਈ ਬੇ ਬੇਨਤੀ ਆਏ ਆ ਵੀ ਚੱਲ ਆਪਾਂ ਤਾਂ ਕਿਹੜਾ ਕਿਸੇ ਨੂੰ ਕੁਛ ਕਹਿਣਾ ਹੈ ਹਨਾ, ਵੀ ਜਾਂ ਕਿਸੇ ਨਾਲ ਲੜਨਾ।
ਦੋ ਤਿੰਨ ਪਹਿਲਾਂ ਵਾਲੀ ਵੀਡੀਓ ਵਾਲੀਆਂ ਡੱਕੀ ਖੜਾ। ਹਾਂ ਹੂੰ ਹੂੰ
ਝੋਨਾ ਲਾਉਣ ਲੱਗ ਪਏ, ਦੋ ਦਿਨ ਖਲਿਆਰ ਕੇ ਤੇ ਬੰਦੇ ਮਿਲ ਕੇ ਕਹਿੰਦੇ ਝੋਨਾ ਲਾਉਣ ਲੱਗ ਗਏ।
ਹੂੰ ਹੂੰ ਹੂੰ
ਮੱਝਾਂ ਸਾਡੀ ਅੰਮ੍ਰਿਤਸਰ ਵਾਲੇ ਦੇ ਬੰਦਿਆਂ ਲਈ ਸੀ, ਤੇ ਐਂ ਨਾ ਕਰਿਆ ਕਰੋ ਬਸ।
ਹੂੰ ਹਾਂ, ਗਲਤ ਹੋ ਜਾਂਦਾ ਯਾਰ ਹੈ ਹਨਾ।
ਮੈਂ ਤਾਂ ਐਂ ਨਾ ਨੁਕਸਾਨ ਹੁੰਦਾ ਨਾਲੇ, ਕਿਉਂਕਿ ਦੂਰੀ ਯਾਰ ਮੈਨੂੰ ਖੇਚਲ ਪੈਂਦੀ ਹੈ, ਮੈਨੂੰ ਖਰਚੇ ਪੈਂਦੇ ਹੈ।
ਹਾਂ ਹੂੰ ਹੂੰ
ਮੈਂ ਜ਼ੁਬਾਨ 'ਤੇ ਖੜ੍ਹ ਜਾਂਦਾ ਵੀ ਚੱਲ ਕੋਈ ਨਹੀਂ ਬਾਈ, ਦੋ ਦਿਨ ਖੜ੍ਹੀ ਹੈ। ਫਿਰ ਉਹ ਜੇ ਮੇਰੀ ਸਾਈ ਪਾਈ ਹੁੰਦੀ ਫਿਰ ਉਹਨਾਂ ਨੇ ਆਉਣਾ ਵੀ ਸੀਗਾ ਤੇ ਹੋ ਸਕਦਾ ਸਾਈ ਮੋੜ ਕੇ ਜਾਂਦੇ।
ਹੂੰ ਹਾਂ ਹਾਂ।
ਸਾਈ ਤਾਂ ਆਪਾਂ ਹੁਣ ਵੀ ਨਹੀਂ ਪਾਉਣੀ।
ਤੇ ਦੁੱਧ ਕਿੰਨਾ ਬਾਈ?
ਇਹਦੇ ਥੱਲੇ ਪੂਰਾ ਤੇਰਾਂ ਕਿਲੋ ਦੁੱਧ ਹੈ, ਹਾਜ਼ਰੇ ਪਹਿਲਣ
ਹਾਜ਼ਰ ਆ, ਪਹਿਲਣੀ ਆ ਬਾਈ? ਕਿਆ ਬਾਤ, ਦੂਜੇ ਸੂਏ ਤਾਂ ਫਿਰ ਪੰਦਰਾਂ ਸੋਲਾਂ ਕਿਲੋ ਵਾਲੀ ਮੈਂ ਬਣ ਗਈ ਹਨਾ।
ਹੁਣ ਹੀ ਜਾਵੜਨਾ ਹੀ ਇਹਨੇ।
ਹੂੰ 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 ਤੇ ਇਹ ਕਿੰਨੇ ਦੀ ਦੇ ਦਈਏ ਬਾਈ?
ਆ ਸੂਈ ਨੂੰ ਵੇਖੋ ਕਿੰਨੇ ਦਿਨ ਹੋਏ ਇਹਨੂੰ।
ਇਹ ਦੇ ਦਈਏ ਇੱਕ ਬਾਰਾਂ ਦੀ।
ਇੱਕ ਬਾਰਾਂ ਦੀ।
ਹਾਂ,
ਮਗਰ ਇਹਦੇ ਕੱਟਾ ਆ ਗਿਆ ਫਿਰ।
ਮਗਰੇ ਦੇ ਕੱਟਾ।
ਠੀਕ ਆ। ਸੋ ਇਹ ਸੂਆ ਕਿੰਨੇ ਦਿਨਾਂ ਦਾ ਹੋ ਗਿਆ ਬਾਈ?
ਇਹਦਾ ਸੂਆ ਹੋ ਗਿਆ ਮੇਰੇ ਹਿਸਾਬ ਤੇ ਹੋ ਗਏ ਬਾਰਾਂ ਤੇਰਾਂ ਦਿਨ।
ਠੀਕ ਆ। ਇਹ ਹੋ ਗਈ ਦੋ ਨੰਬਰ ਤੇ।
ਹਾਂਜੀ।
ਤੇ ਤਿੰਨ ਨੰਬਰ ਵਾਲੀ ਮੈਂ ਸੁਖਮੰਦਰ ਬਾਈ?
ਤਿੰਨ ਨੰਬਰ ਵਾਲੀ ਮੈਂ ਸਾਡਾ ਬੇਲੀ ਹੈ ਐਸ ਐਚ ਓ,
ਹਾਂ,
ਉਹਨੇ ਮੱਝ ਰੱਖੀ ਹੈ।
ਠੀਕ ਆ,
ਉਹਨੇ ਲਿਜਾਣੀ ਤਾਂ ਪੰਜਾਂ ਚੌਂ ਦਿਨਾਂ ਨੂੰ ਸ਼ਾਇਦ, ਪਰ ਉਹਦੇ ਨਾਲ ਗੱਲ ਹੋ ਗਈ ਹੈ, ਪਰ ਉਹ ਕਹਿੰਦਾ ਵੀ ਪੰਜਾਂ ਚੌਂ ਦਿਨਾਂ ਨੂੰ ਜਾਊਂ।
ਠੀਕ ਆ। ਇਹ ਕਿੰਨਾ ਦੁੱਧ ਆ ਕੱਟੀ ਥੱਲੇ?
ਇਹਦੇ ਥੱਲੇ ਹੈਗਾ ਇਸ ਟਾਈਮ ਤੇਰਾਂ ਕਿੱਲੋ।
ਤੇਰਾਂ ਕਿਲੋ,
ਇਹ ਜਾਊਗੀ ਮੇਰੇ ਹਿਸਾਬ ਤੇ ਪੰਦਰਾਂ ਸੋਲਾਂ ਤੇ, ਕਿਉਂਕਿ ਦੇਖੋ ਆਪਾਂ ਨਾ ਤਾਂ ਕਾੜਾ ਪਾਉਣਾ ਹੈ, ਨਾ ਕੋਈ ਆਪਾਂ ਹੋਰ ਪਾਉਣਾ, ਨਾ ਕੋਈ ਗੁੜ ਪਾਉਣਾ, ਆਪਾਂ ਤਾਂ ਇਕੱਲਾ ਦਾਣਾ ਪਾਉਣਾ ਇਹਨਾਂ ਨੂੰ।
ਪੰਦਰਾਂ ਸੋਲਾਂ। ਤੇ ਇਹ ਕਿਹੜੇ ਏਰੀਏ 'ਚ ਚੱਲੀ ਆ, ਕਿਹੜੇ ਬਸ? ਹਾਂ ਹਾਂ, ਦਾਣਾ ਪਾਉਣਾ ਕੱਲ।
ਹਾਂ,
ਤੇ ਇਹ ਕਿਹੜੇ ਏਰੀਏ 'ਚ ਜਾਊਗੀ ਬਾਈ?
ਇਹ ਅੰਮ੍ਰਿਤਸਰ ਜਾਊ।
ਅੰਮ੍ਰਿਤਸਰ। ਠੀਕ ਆ।
ਹਾਂ, ਇਹਦਾ ਹੋ ਗਿਆ ਉਹਨਾਂ ਨੂੰ।
ਇਹਦਾ ਰੇਟ ਬਾਈ ਫਿਰ? ਓਕੇ, ਠੀਕ ਆ ਜੀ।
ਹਾਂ,
ਤੇ ਇਹ ਬਾਈ ਇੱਕ ਚਾਰ ਨੰਬਰ ਤੇ ਖੜੀ ਮੈਂ ਜਿਹੜੀ
ਇਹ ਮੈਂ ਨੇੜੇ ਤੇੜੇ ਲੈ ਜੇ ਕੋਈ ਪੰਦਰਾਂ ਕਿਲੋ ਦੀ ਗਰੰਟੀ ਨਾ ਦੇ ਦਾਂਗੇ।
ਗੱਬਣ ਹੈ ਬਾਈ, ਹੈ ਘਰਸਾਣੇ ਏਰੀਏ ਦੀ ਹੈ?
ਇਹ ਗੱਭਣ ਹੈ, ਸਾਰਾ ਮਾਲ ਹੀ ਉੱਥੋਂ ਦਾ ਹੈ।
ਠੀਕ ਆ ਬਾਈ,
ਇਹ ਊਂ ਆਈ ਪਿਛਲੇ ਸਾਲ ਦੀ ਹੈ।
ਠੀਕ ਆ। ਉਂਝ ਪਿਛਲੇ ਸਾਲ ਇਹਨੇ ਇੱਥੇ ਚਵਾਈ ਕਰਾਈ ਹੋਈ ਹੈ ਪੰਜਾਬ ਦੇ ਵਿੱਚ।
ਇਹ ਇਹਦੀ ਇੱਥੇ ਚੁਆਈ ਹੋਈ ਵੀ ਹੈ, ਇਹ ਇਹਦੀ ਕਰਾਈ ਵੀ ਹੈ।
ਤੇ ਇਹ ਬਾਈ ਕਿੰਨੇ ਦੀ ਦੇ ਦਿਆਂਗੇ?
ਇਹ ਦੇ ਦਈਏ ਇੱਕ ਪੰਦਰਾਂ ਦੀ, ਪੰਦਰਾਂ ਹੀ ਕਿਲੋ ਦੁੱਧ ਤੇ ਇੱਕ ਪੰਦਰਾਂ ਦੀ ਦੇ ਦਈਏ।
ਇੱਕ ਪੰਦਰਾਂ ਦੀ ਲਾਟ। ਠੀਕ ਆ ਬਾਈ। ਤੇ ਇਹ ਹੋ ਗਈ ਬਾਈ ਚਾਰ। ਤੇ ਪੰਜ ਨੰਬਰ ਵਾਲੀ ਬਾਈ?
ਪੰਜ ਨੰਬਰ ਪੰਜ ਨੰਬਰ ਵਾਲੀ ਪੰਜਾਂ ਦਿਨਾਂ ਦੀ ਸੂਈ ਹੈ, ਛੇਆਂ ਕੁ ਦੀ ਹੋਊਗੀ।
ਅੱਛਾ, ਠੀਕ ਆ।
ਇਹਦੇ ਥੱਲੇ ਬਾਰਾਂ ਕਿਲੋ ਦੁੱਧ ਆ ਖੁੱਲ੍ਹਾ।
ਬਾਰਾਂ ਕਿਲੋ ਦੁੱਧ ਖੁੱਲਾ।
ਹਾਂ, ਤੇ ਇਹਦੀ ਲੱਤ ਨੂੰ ਮੜੀ ਜਿਹੀ ਤੁਰਦੀ ਹੈ, ਮੜੀ ਸਰਨ ਹੈ ਇਹਦੇ।
ਠੀਕ ਆ, ਓਕੇ। ਤੇ ਚਵਾਈ ਕਿਵੇਂ ਆ ਬਾਈ?
ਚੁਆਈ ਦਾ ਤਾਂ ਅੰਤ ਹੀ ਕੋਈ ਨਹੀਂ, ਚੁਆਈ ਨੂੰ ਤਾਂ ਮੇਰਾ ਖਿਆਲ ਇਹਨੇ ਕਿਹੜਾ ਕੁਛ ਕਹਿਣਾ ਸ਼ਾਇਦ।
ਠੀਕ ਆ, ਓਕੇ। ਨਹੀਂ ਠੀਕ ਆ। ਹੈਂ, ਐਂ ਹੀ ਬਾਬੂ ਲੈਂਦੀ ਯਾਰ।
ਨਸਲ ਹੀ ਹੈ ਜੀ ਇਹ। ਆਹ ਵੇਖੋ ਚੁਆਈ ਲੈ।
ਕਿਆ ਬਾਤ। ਹੂੰ, ਠੀਕ ਆ, ਓਕੇ। ਤੇ ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਦੇ ਦਈਏ ਇੱਕ ਲੱਖ ਤਿੰਨ ਹਜ਼ਾਰ ਦੀ।
ਇੱਕ ਲੱਖ ਤਿੰਨ ਹਜ਼ਾਰ ਦੀ।
ਹਾਂ,
ਮਾਨ ਤਾਨ ਹੋ ਜਾਊਗਾ।
ਮਾਨ ਤਾਂ ਨਹੀਂ ਹੈ ਫਿਰ ਪੰਦਰਾਂ ਪੰਦਰਾਂ ਕਿਲੋ ਵਾਲੀਆਂ ਲੱਖ ਲੱਖ ਰੁਪਈਏ ਨੂੰ।
ਹਾਂ, ਇਹ ਵੀ ਗੱਲ। ਤੇ ਬਾਈ ਦੋ ਬੰਦੇ ਮਈਆਂ ਅੰਦਰ ਖੜੀਆਂ ਤਿੰਨ
ਹਾਂ, ਅੰਦਰ ਦੀ ਚੱਲ ਗਈ,
ਹੈ,
ਅੰਦਰ ਹੀ ਆ ਜਾਣਾ।
ਇੱਥੋਂ ਹੀ ਇੱਥੇ ਹੀ ਦੱਸ ਦੇ, ਇੱਥੇ ਆਵਾਜ਼ ਨਹੀਂ ਆਉਣੀ। ਹਾਂ, ਮੈਨੂੰ ਇੱਥੇ ਖੜੇ ਦੱਸ ਦਿਓ ਤੁਸੀਂ ਬਸ, ਕੋਈ ਨਾ। ਇਹ ਬਾਈ ਕੀ ਡਿਟੇਲ ਆ ਇਹਦੀ?
ਇਹ ਇਹ ਵੀ ਰੋਕੀ ਰਹੀ ਹੈ।
ਅੱਛਾ, ਐ ਨਾ ਕਰਿਆ ਕਰਨ ਹਨਾ ਯਾਰ,
ਹਾਂ, ਹੋਰ ਯਾਰ ਐਂ।
ਖਰਾਬ ਹੋ ਜਾਂਦਾ ਰੂਟ ਹਨਾ। ਹੁਣ ਮਈਆਂ ਤੇਰੀਆਂ ਉੱਧਰ ਲਈਆਂ ਖੜੀਆਂ ਹੈ।
ਹਾਂ, ਹੁਣ ਮੱਝਾਂ ਹੋਰ ਲਈਆਂ ਹੋਈਆਂ ਤੇ ਆਪਾਂ ਇਹਨਾਂ ਨੂੰ ਰੋਕੀ ਬੈਠੇ ਇੱਥੇ।
ਹਾਂ, ਤੇ ਇਹਦੇ ਥੱਲੇ ਕਿੰਨਾ ਦੁੱਧ ਆ ਬਾਈ?
ਇਹਦੇ ਥੱਲੇ ਇਸ ਟਾਈਮ ਤੇ ਹੈਗਾ ਚੌਦਾਂ ਕਿਲੋ, ਮਾੜਾ ਇਹਨੂੰ ਕਰ
ਚੌਦਾਂ ਕਿਲੋ ਦੁੱਧ ਇਸ ਟਾਈਮ ਤਿਆਰ ਆ।
ਤਿਆਰ ਹੈ, ਤੇ ਸਤਾਰਾਂ ਕਿਲੋ ਜੇ ਜਿਵੇਂ ਅੱਗੇ ਖਲਿਆਰੀ ਰੱਖੀ, ਜੇ ਚਾਰ ਕੁ ਦਿਨ ਖੜੀ ਰਹੀ, ਸੋਲਾਂ ਸਤਾਰਾਂ ਕਿਲੋ ਦੁੱਧ ਕਰ ਦਿਆਂਗੇ ਇਹਦਾ।
ਹਾਂ, ਠੀਕ ਆ ਬਾਈ। ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਦੇ ਦਈਏ ਇੱਕ ਬੱਤੀ ਦੀ।
ਇੱਕ ਬੱਤੀ ਦੀ।
ਹਾਂਜੀ।
ਠੀਕ ਆ ਬਾਈ। ਤੇ ਇਹ ਹੋ ਗਈ ਬਾਈ ਆਪਣੀ ਛੇ ਨੰਬਰ ਤੇ। ਹੁਣ ਇੱਕ ਸੱਤ ਨੰਬਰ ਤੇ ਇੱਧਰ ਖੜੀ ਆ ਮੈਂ ਹੋਰ ਤੇਰੀ।
ਸੱਤ ਨੰਬਰ ਵਾਲੀ ਮੈਂ ਹੋ ਗਈ ਢਿੱਲੀ, ਬੁਖਾਰ ਹੋ ਗਿਆ,
ਅੱਛਾ, ਕੀ ਕਾਰਨ ਬਣ ਗਿਆ ਜੀ?
ਬਾ ਗਰਮੀ ਬਾਹਲੀ, ਗਰਮੀ ਦੇ ਕਾਰਨ ਆ ਸਾਰੇ।
ਹਾਂ, ਇਹ ਵੀ ਗਲਤ। ਇਹ ਬਾਈ ਮੈਂ ਇਹ ਵੀ ਨੀਲੀ ਨੂੰ ਪੈਂਦੀ ਆ ਨਾ।
ਹਾਂ ਹਾਂ, ਇਹ ਨੀਲੀ ਮੈਂ ਹੈ, ਇਹਦਾ ਆਪਾਂ ਨਾ ਵੀ ਇਹਦਾ ਕੋਈ ਲਊ ਨਾ, ਇਹ ਸੋਲਾਂ ਸਤਾਰਾਂ ਕਿਲੋ ਦੁੱਧ ਚਵਾ ਕੇ ਦੇ ਦਿਆਂ ਘਰੇ, ਇਹਦਾ ਦੇ ਦਾਂਗੇ।
ਹਾਂ, ਤਿਆਰ ਕਰਕੇ ਦੇ ਦੇਂਗੇ।
ਸੂਈ ਨੂੰ ਹੀ ਸਾਰੇ ਛੇ ਸੱਤ ਦਿਨ ਹੋਏ ਉਹਨੂੰ, ਸਾਰੀਆਂ ਹੀ ਇੰਨੇ ਕੀ ਦਿਨ ਹੋਏ, ਕਿਸੇ ਨੂੰ ਇਹ ਤੋਂ ਵੱਧ ਹੋਏ ਨਹੀਂ।
ਠੀਕ ਆ। ਹੁਣ ਕਿੰਨਾ ਦੁੱਧ? ਹਾਂ, ਇਹ ਕਿੰਨੇ ਕੁ ਦਿਨ, ਕਿੰਨਾ ਦੁੱਧ ਹੁਣ ਇਸ ਟਾਈਮ?
ਇਸ ਟਾਈਮ ਤਾਂ ਕੱਲ੍ਹ ਤਾਂ ਬੁਖਾਰ ਹੀ ਇੱਕ ਸੌ ਛੇ ਸੀ, ਦੁੱਧ ਨੂੰ ਕੀ ਦੇਣਾ।
ਹੋਏ ਹੋਏ। ਹੂੰ, ਹੁਣ ਪੱਠੇ ਪੁੱਠੇ ਚੱਕ ਲਏ ਅੱਜ ਬਾਈ?
ਹਾਂ ਹਾਂ ਹਾਂ, ਅੱਜ ਠੀਕ ਹੈ, ਜਮਾਂ ਓਕੇ ਹੈ।
ਠੀਕ ਆ,
ਤੇ ਅੱਜ ਦੁੱਧ ਵੀ ਹੋਊ ਦਿੱਤਾ ਉਹ ਪੰਜ ਕਿਲੋ ਤਾਂ ਫਿਰ ਵੀ ਸੀਗਾ।
ਠੀਕ ਆ ਬਾਈ।
ਹਾਂ,
ਤੇ ਇਹ ਕਿੰਨੇ ਦੀ ਦੇ ਦਿਆਂਗੇ ਬਾਈ, ਕਿ ਰੇਟ ਫੋਨ ਤੇ?
ਇਹ ਉਦੋਂ ਕਰ ਲਾਂਗੇ, ਇਹਨੂੰ ਕਰ ਦਈਏ ਆਪਾਂ, ਚੁਆ ਕੇ ਸੈੱਟ ਕਰ ਦਈਏ ਇਹਨੂੰ ਜਮਾਂ।
ਆਹੋ, ਹਜੇ ਤਿਆਰੀ ਨਹੀਂ ਮੈਂ ਇਹਦੀ। ਓਕੇ ਜੀ, ਓਕੇ, ਠੀਕ ਆ। ਤੇ ਬਾਈ ਸੁਖਮ
ਸਾਰਿਆਂ ਜਿਹੜੀ ਤੁਹਾਡੀ ਗੱਲ ਵਿੱਚ ਹੈ, ਸਾਰਾ ਤੋਂ ਫਾਇਦੇਮੰਦ ਝੋਟੀ ਕੰਨੀ ਵਾਲੀ ਹੈ।
ਹੂੰ ਹੂੰ
ਠੀਕ ਹੈ, ਇੱਕ ਦੋ ਤਿੰਨ ਚਾਰ ਪੰਜ ਨੰਬਰ ਤੇ ਮੈਨੂੰ ਲੱਗਦਾ ਚੌਦਾਂ ਪੰਦਰਾਂ ਕਿਲੋ ਦੁੱਧ ਦੇਊ।
ਪੰਜ ਨੰਬਰ ਵਾਲੀ ਦੇ ਦੂਗੀ ਬਾਈ ਹਨਾ। ਤੇ ਆਹ ਵੀ ਝੋਟੀ ਤਾਂ ਯਾਰ ਆ ਵੀ ਚੰਗੀ ਜਿਹੜੀ ਐਸਐਚਓ ਨੇ ਲਈ ਆ।
ਤੇ ਇੱਥੋਂ ਇੱਥੋਂ ਜਿੱਥੋਂ ਜਿੱਥੋਂ ਮਰਜ਼ੀ ਜਾ ਵੜੋ, ਇੱਥੋਂ ਤੁਹਾਨੂੰ ਚੌਦਾਂ ਪੰਦਰਾਂ ਕਿਲੋ ਵਾਲੀ ਲੱਖ ਦੀ ਸਵਾ ਲੱਖ ਦੀ ਕੋਈ ਬੰਦਾ ਨਹੀਂ ਦਿੰਦਾ।
ਹੂੰ, ਨਹੀਂ ਦਿੰਦਾ ਬਈ ਸੁਖਮੰਦਰ। ਜਾਨਵਰ ਤਾਂ ਜਿਵੇਂ ਤੇਰੇ ਚੰਗੇ ਆ ਸਾਰੇ ਹਨਾ, ਜਿਵੇਂ ਆਹ ਝੋਟੀ ਆ ਜਿਹੜੀ ਤੇਰੀ ਐਸਐਚਓ ਨੇ ਲਈ, ਦੁੱਧ ਤਾਂ ਇਹ ਵੀ ਦੇ ਦੂਗੀ ਯਾਰ ਚੰਗਾ।
ਦੁੱਧ ਹੀ ਮੈਂ ਉਹਨੇ ਪੰਜ ਚਾਰ ਦਿਨ ਨੂੰ ਲਿਜਾਣੀ ਹੈ। ਵੈਸੇ ਤਾਂ ਚੱਲ ਕੋਈ ਪਤਾ ਨਹੀਂ, ਕਈ ਵਾਰੀ ਹੋ ਸਕਦਾ ਬੰਦੇ ਦਾ ਮਨ ਬਦਲ ਜੇ, ਪਰ ਸਮਾਂ ਮੈਨੂੰ ਚੰਗਾ ਹੋਊਗਾ ਵੀ ਇਹ ਦੁੱਧ ਦੇਊਗੀ।
ਹੂੰ ਹੂੰ
ਮੇਰੇ ਕੋਲ ਨਾ ਜਿਹੜੇ ਅਫਸਰ ਹੈ ਜਿਹੜੇ ਉਹ ਵੱਧ ਮੰਨਦੇ, ਅੱਗੋਂ ਫੋਨ ਨਹੀਂ ਲਾਉਂਦੇ ਵਾਪਸੀ, ਪਤਾ ਨਹੀਂ ਦੁੱਧ ਦਿੰਦੀਆਂ ਪਤਾ ਨਹੀਂ ਦਿੰਦੀਆਂ, ਪਤਾ ਨਹੀਂ, ਵਾਪਸੀ ਫੋਨ ਨਹੀਂ ਲਾਇਆ ਕਦੇ।
ਹੂੰ ਉਹ ਵੱਧ ਮੰਗਦਾ। ਹੂੰ, ਫੋਨ ਨਹੀਂ ਲਾਉਂਦਾ। ਹੂੰ, ਠੀਕ ਆ।
ਪਰ ਅੱਜ ਦੀ ਬੇਨਤੀ ਦੇ ਵਿੱਚ ਮੈਂ ਜ਼ਰੂਰ ਇਹ ਗੱਲ ਕਹਿਣੀ ਹੈ ਵੀ ਇੱਥੇ ਮੈਂ ਆਉਣਾ, ਮੈਂ ਮੱਝਾਂ ਲਿਆਉਣੀਆਂ, ਇੱਥੋਂ ਮੈਂ ਲੈ ਗਿਆ, ਉਹ ਮੇਰੇ ਘੱਟ ਦਿੰਦੀ ਹੈ, ਉਹ ਮੇਰੀ, ਮੈਂ ਹੁਣ ਇੱਥੇ ਇੱਥੋਂ ਦਾ ਹੀ ਕਰਤਾ ਮੁੱਲ।
ਹਾਂ ਹਾਂ ਹਾਂ
ਮੈਂ ਵੇਖੋ ਕਿਹੜੇ ਕਰਤੇ ਆ ਜਿਹੜੇ ਸੇਵਾ 'ਚ ਕਰਤੇ, ਕਈ ਸੀ ਨਾ ਸੇਵਾ ਹਨਾ।
ਹਾਂ, ਵੀ ਮਾੜਾ ਦਫਾ ਚਾਰ ਪੰਜ ਹਜ਼ਾਰ ਆ ਮੈਂ ਤਾਂ ਬੜਾ।
ਆਪਾਂ ਤਾਂ ਆਪਾਂ ਤਾਂ ਚੱਲੇ ਵੇ ਸੇਵਾ ਨੂੰ ਹਨਾ।
ਹੂੰ
ਇੱਥੇ ਆ ਜੇ ਹੱਥ ਨੇ ਚੋ ਲੈਣ, ਤੜਕੇ ਚੋਲਣ, ਆਪੇ ਆਉਣਗੇ ਆਪੇ ਚੋਣਗੇ, ਆਪਾਂ ਨੂੰ ਕੀ, ਆਪਾਂ ਨੂੰ ਕੋਈ ਨਾਰਾਜ਼ਗੀ ਨਹੀਂ।
ਹੂੰ ਹੂੰ
ਪਰ ਇੰਨੀ ਬੇਨਤੀ ਹੈ ਵੀ ਜੇ ਇੱਥੇ ਹੀ ਚੋ ਚੋ ਕੇ ਲਈ ਜਾਓ ਤੇ ਮੈਂ ਆਪਦੀਆਂ ਮੱਝਾਂ ਲਿਆਉਣ ਵਾਲਾ ਬਣਾ।
ਹੂੰ
ਹੁਣ ਆਹ ਵੀ ਰੋਕਤੀ ਹਨਾ, ਇਹ ਉਹ ਵੀ ਰੋਕਤੀ, ਉਹ ਪਰਲੀ ਅੰਦਰਲੀ, ਤੇ ਆਹ ਆਹ ਉਹ ਪਰਲੀ ਵੀ ਰੋਕਤੀ, ਉਹ ਕੰਨੀ ਵਾਲੀ ਹਨਾ, ਤਿੰਨ ਤੇ ਮੱਝਾਂ ਲਈਆਂ ਖੜੀਆਂ ਚਾਰ।
ਹਾਂ ਵੀ ਯਾਰ ਟਿਕਾਣੇ ਲਾ। ਹਾਂ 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 ਹਾਂ, ਚਾਰ ਤੇ ਅਗਲੇ ਵਿੱਚ।
ਅੱਛਾ, ਇੱਕ ਬੇਨਤੀ ਹੋਰ ਹੈ ਵੀ ਹੁਣ ਇਹ ਚਾਰੇ ਹੀ ਮੱਝਾਂ ਵੀਹ ਕਿੱਲੋ ਤੋਂ ਬਾਹਰ ਹੈ ਜਿਹੜੀਆਂ ਅੱਗੇ ਆਉਣੀਆਂ, ਜਿਹਦੇ ਵਿੱਚ ਇੱਕ ਨੀਲੀ ਹੈ, ਤਿੰਨ ਦੂਜੀਆਂ, ਸਾਰੀਆਂ ਸਾਰੀਆਂ ਵੀਹ ਤੋਂ ਬਾਹਰ ਹੈ।
ਹਾਂ, ਜਿਹੜੀਆਂ ਅੱਗੇ ਆਉਣੀਆਂ। ਹਾਂ, ਅੱਛਾ, ਇੱਕ ਨੀਲੀ ਦੀ ਆ। ਠੀਕ ਆ। ਉਹ ਵੱਡੀ ਝੋਟੀ ਨੀਲੀ ਦੀ ਫਿਰ। ਹਾਂ,
ਜਿਹਨੇ ਇੱਥੇ ਆ ਕੇ ਚੋਣੀ ਹੈ ਉਹ ਬੰਦਾ ਮੈਨੂੰ ਫੋਨ ਲਾਵੇ, ਜਿਹਨੇ ਇੱਥੇ ਆ ਕੇ ਦੋਨੇ ਟਾਈਮ ਨਹੀਂ ਚੋਣੀ ਉਹ ਲਵੇ ਨਾ।
ਉਹ ਲਵੇ ਨਾ। ਗੱਲ ਸਹੀ ਆ ਬਾਈ, ਓਕੇ।
ਤੇ ਜੇ ਉਹ ਲੈ ਜੇ, ਹੁਣ ਆਪਾਂ ਉਹ ਨਹੀਂ ਕਿਸੇ ਨੂੰ ਕਹਿੰਦਾ, ਫਿਰ ਉਹ ਮੈਨੂੰ ਬਾਅਦ ਚ ਫੋਨ ਨਾ ਲਾਵੇ।
ਹਾਂ ਹਾਂ ਵੀ ਫੇਰ ਮੇਰੀ ਕੋਈ ਗਰੰਟੀ ਨਹੀਂ।
ਹੁਣ ਵੇਖੋ, ਜਿਹੜੀ ਆਪਾਂ ਇੱਥੇ ਕਿਹਾ ਸੀ ਨਾ ਅਠਾਈ ਕਿਲੋ, ਸਾਡੇ ਪਿੰਡ ਦਾ ਸਰਪੰਚ ਲਗਿਆ, ਇੱਥੇ ਆ ਕੇ ਉਹਨੇ ਦਸ ਕਿਲੋ ਉੱਦਾਂ ਹੀ ਚੋਲਿਆ, ਨਾਲੇ ਕਿੰਨੀ ਵਾਟੋਂ ਆਈ ਸੀ, ਵੀਹ ਕੇ ਲੈ ਗਿਆ ਚੜਾ ਕੇ।
ਹੂੰ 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 ਹੂੰ
ਘਰੇ ਜਾ ਕੇ ਜਦੋਂ ਵੱਜ ਗਏ ਸੱਤ ਤੇ ਮੈਨੂੰ ਫੋਨ ਲਾਤਾ, ਮੈਂ ਕਿਹਾ ਵੀ ਮੱਝ ਕਿਵੇਂ ਹੈ?
ਹੂੰ
ਮੱਝ ਕਹਿੰਦਾ ਵੀ ਜਿੰਨਾ ਰਾਤ ਚੋ ਕੇ ਆਏ ਅੱਧਾ ਕਿਲੋ ਵੱਧ ਗਈ।
ਹੂੰ ਹੂੰ
ਸਵਾਦ ਆ ਗਿਆ ਨਾ ਗੱਲ ਦਾ। ਤੇ ਉਹਨਾਂ ਜੇ ਘਟ ਜਾਂਦੀ ਮੈਂ ਕਹਿਣਾ ਨਹੀਂ ਸੀ। ਅੱਜ ਬਾਈ ਕਿਲੋ ਤੇ ਚੱਲ ਰਹੀ ਹੈ, ਪੰਤਾਲੀ ਡਿਗਰੀ ਚਾਲੀ ਤੇ।
ਹੂੰ
ਉਹ ਅਠਾਈ ਕਿਲੋ ਦੀ ਅਜੇ ਵੀ ਮੈਂ ਗਰੰਟੀ ਨਾ ਦਿੱਤੀ ਹੈ, ਇੱਕ ਲੱਖ ਚਾਲੀ ਹਜ਼ਾਰ ਦੀ ਦਿੱਤੀ ਹੈ, ਆ ਦੋ ਲੱਖ।
ਹਾਂ ਹਾਂ ਤੇ ਕਿੰਨੇ? ਦੋ ਲੱਖ ਚਾਲੀ ਹਜ਼ਾਰ ਦੇ,
ਹਾਂ, ਉਹਦੇ ਚੋਂ ਵੀ ਪੰਜ ਹਜ਼ਾਰ ਛੋੜ ਹੈ।
ਪੰਜ ਹਜ਼ਾਰ ਛੋੜ ਆ। ਠੀਕ ਆ ਫਿਰ ਇਹ ਮਾੜੇ
ਹਾਂ, ਜਿਹੜਾ ਇਹ ਅਠਾਈ ਕਿਲੋ ਦੁੱਧ ਵਾਲੀ ਦੋ ਲੱਖ ਪੈਂਤੀ ਹਜ਼ਾਰ ਨੂੰ ਨਹੀਂ ਦਿੰਦਾ।
ਨਹੀਂ ਦਿੰਦਾ ਕੋਈ, ਸਹੀ ਗੱਲ ਆ।
ਹਾਂ, ਪਿੰਡ ਦੀ ਗੱਲ ਹੈ, ਪਿੰਡ 'ਚ ਫੋਨ ਲਾ ਲੇ, ਜਿਹਦੇ ਘਰੇ ਖੜੀ ਮੈਂ ਇੱਥੋਂ ਐਡਰੈਸ ਦੇ ਦੂੰ, ਉਹਦੇ ਘਰੇ ਜਾ।
ਹਾਂ ਤੇ ਬਾਈ ਹਾਂ ਗੱਲ ਕਰਾਂ ਬਈ, ਸਹੀ ਗੱਲ ਆ ਬਾਈ। ਹਾਂ ਇਹ ਤਾਂ ਕੋਈ ਓਲਾ ਹੀ ਨਹੀਂ।
ਹੁਣ ਜਿਹੜੀਆਂ ਹੁਣ ਜਿਹੜੀਆਂ ਲੈਣੀਆਂ ਸਾਰੀਆਂ, ਮੇਰੀ ਬੇਨਤੀ ਹੈ, ਮੇਰੇ ਕੋਲ ਖਾਣ ਪੀਣ ਨੂੰ ਕਵਰੇ ਵਾਧੂ ਸਾਰਾ ਕੁਛ ਹੈ।
ਹਾਂ ਹਾਂ
ਕੁੜੀਆਂ ਦੋ ਕੰਮ ਕਰਦੀਆਂ ਆਪਣੇ ਘਰੇ ਰੱਖੀਆਂ, ਜਿੰਨੇ ਮਰਜ਼ੀ ਤੁਰੇ ਆਉਣ।
ਹਾਂ ਹਾਂ ਹਾਂ
ਆਪਾਂ ਆਪਾਂ ਜਦੋਂ ਆਪਾਂ ਪਾਠ ਖਿਲਾਉਣੇ ਆ ਉਦੋਂ ਸੇਵਾ ਕਰਦੇ ਆ, ਭੋਗ ਪੈਂਦਾ ਹਨਾ।
ਹੂੰ ਉਹ ਵੀ ਲੰਗਰ। ਹਾਂ
ਆਪਾਂ ਸਦਾ ਹੀ ਆਪਣੇ ਮਹਾਰਾਜ ਦੀ ਕਿਰਪਾ ਹੈ। ਮੈਂ ਨਾ ਵੀ ਇੱਥੇ ਚੋਵੋ, ਜਿਹੜਾ ਐਂ ਲੈ ਗਿਆ ਮੁੜ ਕੇ ਫੋਨ ਨਾ ਲਾਵੇ, ਮੈਂ ਜ਼ਿੰਮੇਵਾਰ ਨਹੀਂ ਬਣਨਾ।
ਹੂੰ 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 ਸੁਖਮੰਦਰ ਬਾਈ, ਇਹ ਤਾਂ ਆਪਣੇ ਜਾਨਵਰਾਂ ਦੀ ਗੱਲਬਾਤ ਹੋ ਗਈ ਸਾਰੀ ਹਨਾ। ਇੱਕ ਬੇਨਤੀ ਮੰਨ ਲਾ ਮੇਰੇ ਵੱਲੋਂ ਦਰਸ਼ਕ ਵੀਰਾਂ ਨੂੰ, ਮੈਂ ਤੁਹਾਡੇ ਵੱਲੋਂ ਵੀ ਕਰਾਉਣੀ ਚਾਹੁੰਦਾ ਵੀ ਜਿਵੇਂ ਕਈ ਭਰਾ ਯਾਰ ਹੁਣ ਸਾਈਆਂ ਸੂਈਆਂ ਪਾ ਕੇ ਯਾਰ ਬਾਅਦ 'ਚ ਫੋਨ ਨਹੀਂ ਚੱਕਦੇ, ਕਈ ਘਰਾਂ ਦੇ ਪਸ਼ੂ ਰੋਕੇ ਪਏ ਆ ਯਾਰ।
ਦੇਖੋ, ਆਪਾਂ ਸਾਈ ਨਹੀਂ ਪਾਉਂਦੇ ਵੈਸੇ ਤਾਂ ਨਾ, ਕੁਦਰਤੀ ਆਹ ਬੰਦਿਆਂ ਨੇ ਨਾ ਜਿਹਨੇ ਇਹਨੇ ਲਈ, ਚਲ ਆਪਾਂ ਮਾੜਾ ਨਹੀਂ ਕਹਿੰਦੇ, ਹੋ ਸਕਦਾ ਕੁਦਰਤੀ ਕਈ ਵਾਰੀ ਪੈਸਿਆਂ ਦਾ ਹੋ ਜਾਂਦਾ, ਆਪਦਾ ਵੀ ਹੋਇਆ ਹੀ ਪਿਆ।
ਹਾਂ ਹੋ ਜਾਂਦਾ ਬਈ, ਹੋ
ਹੁਣ ਆਪਦੇ ਪਸ਼ੂ ਲਏ ਆ, ਉੱਥੇ ਦਸ ਦਸ ਹਜ਼ਾਰ ਰੁਪਈਆ ਗਿਆ ਹੋਇਆ, ਚਾਲੀ ਪੰਜਾਹ ਹਜ਼ਾਰ ਪਤਾ ਨਹੀਂ ਉੱਡ ਜਾਣਾ।
ਹਾਂ ਉੱਡ ਜਾਣਾ,
ਕਿਉਂਕਿ ਜੇ ਇਹਨਾਂ ਦੇ ਵੱਟਾਂਗੇ ਤਾਂ ਫੇਰ ਹੀ ਲਿਆਵਾਂਗੇ ਹਨਾ।
ਲਿਆਵਾਂਗੇ ਸਹੀ, ਪੈਸਾ ਜੇਬ 'ਚ ਹੋਊਗਾ ਤਾਂ ਅਗਲੇ ਦੇ ਕੇ ਆਵਾਂਗੇ।
ਤੇ ਜੇ ਆਪਣੀ ਉਹੀ ਜਿਹੜੀ ਦੋ ਚਾਲੀ ਦੀ ਦਿੱਤੀ ਹੈ ਉਹਨਾਂ ਨੂੰ ਪੈਂਤੀ ਦੀ, ਜੇ ਤਿੰਨ ਲੱਖ ਦੀ ਦਿੱਤੀ ਉਹ ਤਾਂ ਮੈਂ ਵੀ ਫੜਾਇਆ, ਉਹ ਤਾਂ ਮੈਂ ਵੀ ਇੱਥੇ ਲਿਆ ਲਿਆ ਕੇ ਬੰਨ੍ਹ ਦਿਆਂ ਹਨਾ।
ਹਾਂ ਹਾਂ ਸਹੀ ਹੈ। ਹਾਂ
ਆਪਾਂ ਸੇਵਾ ਵਾਲੇ ਪਾਸੇ ਆ, ਨਸਲ ਵਾਲੇ ਪਾਸੇ ਆ, ਮੇਰਾ ਸਾਥ ਦਿਓ।
ਹੂੰ ਹੂੰ
ਇਸ ਰੇਟ ਦੇ ਵਿੱਚ ਮੈਂ ਮੱਝਾਂ ਲਿਆ ਲਿਆ ਕੇ ਦੇਵਾਂ। ਜਿਹੜਾ ਬੰਦਾ ਗੱਲ ਕਰ ਜੇ, ਦੋ ਡੰਗ ਚੋਲੇ, ਮੈਨੂੰ ਜਾਣ ਲੱਗਾ ਝੂਠਾ ਵੀ ਕਰ ਜੇ।
ਹੂੰ ਹੂੰ ਹਾਂ ਸਹੀ ਹੈ।
ਹੁਣ ਆਹ ਝੋਟ ਆਹ ਕੱਟਾ ਝੋਟੀ ਹੈ, ਤੇਰਾਂ ਕਿਲੋ, ਬਾਰਾਂ ਤੇਰਾਂ ਕਿਲੋ ਤੋਂ ਦੁੱਧ ਘੱਟ ਜੇ, ਜਿੱਥੋਂ ਮਰਜ਼ੀ ਆ ਜੇ, ਖਰਚਾ ਮੈਂ ਦੇ ਦੂੰ।
ਹਾਂ ਹੂੰ ਹਾਂ ਸਹੀ ਹੈ ਬਾਈ। ਤੇ ਇਹ ਜਾਨਵਰ ਸੀ ਬਾਈ ਸੁਖਮੰਦਰ ਦੇ ਕੋਲੇ, ਇਹ ਡਿਟੇਲ ਸੀ। ਗੱਲਬਾਤ ਲਈ ਇਕਾਨਵੇਂ ਇੱਕ ਸਤਵੰਜਾ ਜ਼ੀਰੋ ਤਿਹੱਤਰ।
ਛੱਤੀ ਤੇ ਬੇਨਤੀ ਹੈ ਵੀ ਜਿਹੜੀਆਂ ਮੱਝਾਂ ਆਉਣੀਆਂ ਫੋਨ ਲਾਇਓ, ਆ ਕੇ ਚੈੱਕ ਕਰਿਓ, ਤਸੱਲੀ ਕਰਿਓ, ਆ ਕੇ ਕੇਰਾਂ ਪਾਸ ਕਰ ਜਿਓ।
ਹੂੰ ਹੂੰ
ਆਉਣ ਸਾਰ ਵੀਹ ਕਿਲੋ ਨਹੀਂ ਦੇਣਾ ਉਹਨਾਂ ਨੇ, ਠੀਕ ਹੈ।
ਹਾਂ
ਉਦੋਂ ਪੰਜ ਦਿਨ ਬਾਅਦ ਆ ਜਿਓ, ਮੈਨੂੰ ਮੈਂ ਆਪੇ ਨਾ ਹੋਰ ਲਿਆਉਂ।
ਹਾਂ ਸਹੀ ਗੱਲ ਵੀ ਮੈਂ ਆਪਦੇ ਚਵਾ ਕੇ।
ਹਾਂ, ਪਰ ਇਹ ਨਾ ਹੋਵੇ ਵੀ ਮੈਨੂੰ ਪੰਜ ਦਿਨ ਖਲਿਆਰਿਆ ਨਾ ਕਰੋ, ਬਸ ਆਹੀ ਬੇਨਤੀ ਸੀ।
ਹੂੰ ਸਿਆਣੀ ਗੱਲ,
ਕੋਈ ਗਲਤ ਗੱਲ ਕਹੀ ਹੋਵੇ ਤਾਂ ਮਾਫੀ।
ਮਾਫੀ ਦੇ ਹੱਕਦਾਰ ਆ। ਠੀਕ ਆ, ਹੁਣ ਫਤਿਹ ਕਰਦੇ ਸਾਂ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।